ਗਲਤ ਗੱਲ ਆ ਮੇਰੀ।
ਮੰਡੀ ਤੇ ਜਦ ਆਪਾਂ ਹਾਰ ਸ਼ਿੰਗਾਰ ਲਾ ਕੇ ਵੇਚਣ ਦੇ ਮਾਰੇ ਤਿਆਰ ਕਰਕੇ ਲਿਆ ਲਾ ਤਾਂ ਟੋਕੂਗਾ।
ਮੇਰੀ ਗੱਲ ਸੁਣ, ਆਪਾਂ ਮੇਲਿਆਂ ਤੇ ਜਾਂਦੇ ਆ, ਸਾਰੇ ਡੰਗਰ ਉੱਥੇ ਵੇਚਣ ਥੋੜੀ ਜਾਂਦੇ ਆ।
ਜਾਂਦੇ ਨੇ।
ਸਾਰੇ ਡੰਗਰ ਥੋੜੀ ਵਿਕਦੇ ਨੇ ਰਾਜੂ।
ਹੁਣ ਇਹ ਮੇਲੇ ਹੀ ਆ, ਸਾਰੇ ਵੇਚਣ ਆਏ ਨੇ, ਖਰੀਦੋ ਜਿਹੜਾ ਖਰੀਦਦਾ।
ਉਹ ਯਾਰ ਵਿੱਚ ਰੱਖਣ ਵਾਲੇ ਵੀ ਆਉਂਦੇ ਨੇ, ਵਿੱਚ ਦਿਖਾਉਣ ਵਾਲੇ ਵੀ ਆਉਂਦੇ ਨੇ।
ਫਿਰ ਉਹ ਰੱਖੂਗਾ ਵੀ ਹੁਣ ਕੱਟੂਗਾ?
ਮੇਰੇ ਅਗਲਾ ਜਦੋਂ ਲਊਗਾ ਫਿਰ ਤਾਂ ਰੱਖੂ ਏ।
ਹੈ ਬੋਲੀਆਂ ਗੱਲਾਂ ਕਰਦਾ ਤੂੰ। ਜਦ ਤੂੰ ਵੇਚਣ ਆਇਆ, ਤੂੰ ਐ ਕਹਦੇ ਭਾਈ ਜਿਹੜੀ ਮਰਜ਼ੀ ਲੈ ਲੈ, ਮੁੱਲ ਅਗਲੇ ਪਸੰਦ ਆਊ ਲੈ ਲੂ, ਨਹੀਂ ਨਾ ਸਹੀ।
ਵੇਚਦਾ ਨਹੀਂ।
ਉਹ ਵੱਡੀ ਬੱਕਰੀ ਕਿੰਨੇ ਪੈਸੇ ਮੰਗਦਾ?
ਫਿਰ ਲੈ ਕੇ ਕਾਹਤੋਂ ਮੇਲੇ ਤੇ ਆਏ ਭਾਈ?
ਮੈਂ ਮੇਲਾ ਦਿਖਾਉਣ ਆਇਆ, ਮੈਂ ਮੇਲਾ ਦੇਖਣ ਆਇਆ।
ਰਾਜੂ।
ਮੇਲਾ ਤੂੰ ਰੋਜ਼ੇ ਦੇਖਦਾ ਹੈ।
ਨਾ ਮੈਂ ਨੀ ਦੇਖਦਾ, ਛੇ ਮਹੀਨੇ ਬਾਅਦ ਆਇਆ ਤਾਂ ਦੇਖੇ ਮੈਨੂੰ।
ਛੇ ਮਹੀਨਿਆਂ ਬਾਅਦ ਤਾਂ ਤੂੰ ਸ਼ੈੱਡ ਡੀਪਿਆ, ਸ਼ੈੱਡ ਪਾਉਣ ਲੱਗ ਰਿਹਾ ਸੀ।
ਉਹ ਸੈੱਟ ਤਾਂ ਫਿਰ ਪਾਉਣਾ ਹੀ ਆ।
ਚੱਲ ਮਾੜਾ ਕੰਮ ਹੋਇਆ।
ਚੱਲ ਮਾੜਾ ਚੰਗਾ ਤਾਂ ਚਲੋ ਪਰਮਾਤਮਾ ਨੂੰ ਜੋ ਹੋਏਗਾ ਉਹ ਹੈਂ।
ਆਹ ਵੱਡੀ ਬੱਕਰੀ ਕਿੰਨੇ ਪੈਸੇ ਮੰਗਦਾ? ਵੱਡੀ ਬੱਕਰੀ ਕਿੰਨੇ ਪੈਸੇ ਮੰਗਦਾ?
ਉਹੀ ਮੇਰੇ ਯਾਰ ਲੋਹੇ ਦਾ ਥਣ ਬਣ ਕੇ ਖੜ ਗਿਆ।
ਕਿਹੜੀ ਹੈ?
ਤੂੰ ਐ ਕਹਿ ਵੀ ਵੇਚਦਾ ਭਾਈ, ਜਿਹੜੀ ਮਰਜ਼ੀ ਲੈ ਲਓ,
ਹਾਂ।
ਅਰੇ ਮੁੱਲ ਪਸੰਦ ਆਇਆ ਲੈ ਲੂ, ਨਹੀਂ ਨਾ ਅਗਲਾ ਚੁੱਪ ਕਰਕੇ ਉਹਦੇ ਘਰ ਨੂੰ ਵਗ ਜੂਗਾ।
ਮੈਨੂੰ ਤਾਂ ਰਾਜੂ ਐ ਲੱਗਦਾ ਵੀ ਸਾਰਾ ਸਾਰਾ ਕੁਛ ਸਾਰਾ ਕੁਛ ਮੇਰੇ ਮੇਰੇ ਖਾਊ ਇਹ।
ਓ ਬਾਈ ਅੰਦਰ ਆ ਜਾ ਤੂੰ, ਮੈਂ ਕੱਢੂ ਪੱਠਾ ਯਾਰ। ਆ ਨਾ ਦੇਖਾਂ ਇਹ ਕਿੱਡਾ ਕੁ ਭਲਵਾਨ ਹੈ, ਭਲਵਾਨ ਹੈ ਜੇ ਮੈਂ ਵੀਹ ਸਿੱਟੇ ਨੇ ਯਾਰ।
ਏ,
ਹਾਂ ਆ ਰਾ ਆ ਰਾ, ਕਰ ਕੁਸ਼ਤੀ ਮੇਰੇ ਨਾਲ, ਕਿੱਡਾ ਕੁ ਭਲਵਾਨ ਹੈ ਤੂੰ, ਜੇ ਤੈਨੂੰ ਚੱਕ ਚੱਕ ਨਾ ਥੱਲਾ।
ਉਹ ਭਰਾਵਾ ਮੇਰੇ ਕਿਤੇ
ਹਾਂ ਉਰੇ ਆ ਬਾਈ, ਹੁਣ ਚੱਕ ਕੇ ਸਿੱਟੂ ਮੈਂ ਇਹਨੂੰ।
ਪਰਮਾਨ ਹੈ। ਹਾਂ।
ਤੂੰ ਗੱਲਾਂ ਕਿਹਦੇ ਕਰਦਾ ਹੈ?
ਕੱਢ ਪੱਠਾ ਕਿਹੜੇ
ਉਹ ਵੀਰੇ ਮੈਂ ਨੀ ਕਿਸੇ ਨਾਲ ਕਰਦਾ।
ਤੇ ਜਾਂ ਫਿਰ ਲੈ ਕੇ ਨਾ ਆਉਂਦਾ ਜਾਂ ਵੇਚ।
ਕਿਉਂ ਜੇ ਲੈ ਕੇ ਨਾ ਆਉਣਾ,
ਬਾਈ ਫੜ ਕੰਨ, ਕਿਹੜੀਆਂ ਪਸੰਦ ਕਰੀਆਂ ਨੇ ਯਾਰ?
ਮੈਨੂੰ ਕਹਿੰਦੇ ਵੀ
ਫਿਰ ਕਿਉਂ ਲੈ ਕੇ ਆਉਂਦੇ ਹੋ ਮੰਡੀ 'ਚ, ਕਿਉਂ ਨਹੀਂ ਕਰਨਾ ਜਾਂ ਵੇਚਣੀ ਹੀ ਨਹੀਂ?
ਕਹਿੰਦੇ ਵੀ ਅਗਲਾ ਕੋ ਸਿੱਖਣ ਨੂੰ ਮਿਲ ਜਾਂਦਾ ਤਾਂ ਆ ਗਿਆ।
ਬਸ।
ਤੂੰ ਤਾਂ ਤੂੰ ਅਣਜਾਣ ਹੈ, ਤੈਨੂੰ ਤਿੰਨ ਸਾਲ ਹੋ ਗਏ ਧੱਕੇ ਖਾਂਦੇ ਨੂੰ, ਤੂੰ ਸਿੱਖਿਆ ਹੀ ਨਹੀਂ ਕੁਛ ਮੰਡੀਆਂ ਤੇ।
ਉਹ ਮੈਂ ਤਾਂ ਸਿੱਖਿਆ ਹੋਇਆ, ਮੈਂ ਤਾਂ ਬਥੇਰਾ ਕੁਛ ਸਿੱਖ ਗਿਆ।
ਦੂਜੀ ਨਾਲ ਫੜ,
ਫਿਰ ਉਹ ਉਹਨਾਂ ਨੂੰ ਦੇ, ਉਹ ਅਣਜਾਣ ਨੇ ਤਾਂ ਅਣਜਾਣਾਂ ਨੂੰ ਤਾਂ ਦੇ ਤੂੰ ਪਸ਼ੂ ਵਿਚਾਰਿਆਂ ਨੂੰ।
ਮੈਂ ਤਾਂ ਸਾਰੀ ਉਮਰ ਲੰਘ ਗਈ, ਮੇਰੀ ਤਾਂ ਸਾਰੀ ਉਮਰ ਹੀ ਲੰਘ ਗਈ।
ਦੂਜੀ ਨਾਲ ਫੜ ਓਏ, ਉਰੇ ਆ।
ਕਮਾਲ ਕਰਦਾ ਤੂੰ, ਮੈਂ ਵੇਚਦਾ ਨਹੀਂ ਬਾਈ, ਦੱਬ ਖੜੱਬੀਆਂ ਗੱਲਾਂ ਕਰਦੇ ਹੋ ਲੋਕੋ।
ਮੁੱਤ ਕਿਹੜੇ ਕਿਹੜੇ ਖੜ ਜਾ, ਦੋਨੇ ਫੜ ਕੇ ਕੰਨ ਨੂੰ ਦਾ।
ਬੋਲ ਲਾ, ਬੋਲੀ ਚੱਲ ਜਿੰਨਾ ਬੋਲੇਗਾ ਬੋਲ ਲਾ ਤੂੰ।
ਹਾਂ ਤੂੰ ਐ ਕਹ ਬਈ ਵੇਚਾਂਗੇ ਹੈ ਵੀ, ਜਾਂ ਮੰਡੀ ਤੇ ਆਇਆ ਮਾਲ ਵੇਚਣੇ ਆਏ ਆ ਯਾਰ।
ਕਾਕਾ ਬੋਲਿਆ ਇਹਦਾ ਬੱਚੀ ਨੇ ਲੈਣਗੀਆਂ।
ਉਹ ਨਹੀਂ ਬਾਈ, ਕਾਹਦੇ ਵਾਸਤੇ ਮੁੱਲ ਕਰਦੇ ਜਦੋਂ ਵੇਚਣੀਆਂ ਨਹੀਂ ਯਾਰ ਬਾਈ।
ਉਹ ਤੂੰ ਬੱਕਰੀਆਂ ਫੜ ਯਾਰ, ਕਿਹੜੀਆਂ ਸਾਨੂੰ ਤਾਂ ਪਤਾ ਨਹੀਂ ਕਿਹੜੀਆਂ ਦੇਖੀਆਂ ਨੇ।
ਲਾਤੀ।
ਹਾਂ ਫੜ ਕੰਨ, ਮੁੱਲ ਪਸੰਦ ਆਊ ਲੈ ਲਾਂਗੇ, ਨਹੀਂ ਉਹਦੇ ਘਰ ਨੂੰ ਵਗ ਜਾਂਗੇ ਚੁੱਪ ਕਰਕੇ। ਨਾ ਮੁੱਛਾਂ ਤੇ ਹੱਥ ਫੇਰ ਰਿਹਾ ਕਰਾਂ।
ਤੇ ਕਾਫੀ
ਮੁੱਛਾਂ ਹੁਣ ਰੱਖੀਆਂ ਨੇ, ਹੱਥ ਫੇਰਨ ਨੂੰ ਰੱਖੀਆਂ ਨੇ।
ਆ ਦੋਨੀ ਨੇ ਯਾਰ ਆਹ।
ਉਹ ਉਰਾ ਤਾਂ ਕੱਢ ਲਾ ਤਾਇਆ।
ਆ ਗਿਆ। ਦੇਖੋ ਬਾਕੀ।
ਕਿੱਧਰ ਵਾਗੀ? ਅੱਛਾ ਆ ਵਾਗੀ।
ਤੇ ਕਾਫੀ ਆ ਦੇਖ, ਆ ਦੇਖ।
ਆਹਾ
ਹਾਂ, ਆ ਜੋੜੀ ਹੈ।
ਬਾਬੇ ਜੋੜੀਓ ਦੇ ਦਾਂਗੇ।
ਤਾਂ ਪਸੰਦ ਆਈ ਨੇ ਅਗਲੇ ਦੇ ਯਾਰ।
ਕੋਈ ਨੀ, ਉਰਾ ਉਹਨੂੰ ਵੀ ਫੜ ਸਦੀਕ।
ਦੋਨੇ ਨੇ ਇਹ।
ਹਾਂ ਬਈ, ਕੈ ਰੁਪਈਆਂ ਦੀਆਂ ਦੇਣੀਆਂ ਨੇ?
ਉਹ ਵੇਚਦੇ ਨਹੀਂ ਵੀਰੇ ਰਾਜੂ, ਕਾਹਨੂੰ ਧੱਕਾ ਕਰਦੇ ਹੋ ਯਾਰ।
ਵੇਚਣ ਨੂੰ ਕਿਹੜਾ ਪੈਰ ਪਾਣੀ ਪਾਇਆ ਹੈ, ਇਹ ਜੰਮਣੋਂ ਹਟ ਗਈਆਂ।
ਚੱਲ ਮੇਰੇ ਕੋਲੇ ਤਾਂ ਜੰਮੂ, ਤੇਰੇ ਕੋਲੇ ਜੰਮਦੀਆਂ ਹੋਣਗੀਆਂ।
ਸਭ ਲਵੇ ਜੰਮਦੀਆਂ ਜਿੰਨੇ ਪਾਲੀ ਨੇ, ਮੇਰੇ ਇਕੱਲੇ ਲਵੇ ਨਹੀਂ ਜੰਮਦੀਆਂ,
ਪਾਣੀ ਤਾਂ
ਮੁੱਲ ਕਰ ਯਾਰ,
ਜਿੰਨੇ ਪੰਜਾਬ ਦੇ ਪਾਲੀ ਨੇ ਸਭ ਨੇ ਵੀ ਜੰਮਦੀਆਂ ਨੇ।
ਉਹ ਮੁੱਲ ਕਰ।
ਉਹ ਨਹੀਂ ਵੇਚਣੀਆਂ, ਨਹੀਂ ਵੇਚਦੇ।
ਵੇਚੂਗਾ ਐਂ ਕਰੀ ਫਿਰ, ਤੂੰ ਇਹਨਾਂ ਨੂੰ ਹੱਥ ਉਮਰ ਭਰ ਰੱਖੀ,
ਹਾਂ। ਉਹ ਯਾਰ ਉਮਰ ਭਰ ਕੋਈ ਚੀਜ਼ ਕਿਸੇ ਕੋਲੇ ਰਹੀ ਆ? ਤੂੰ ਮੈਨੂੰ ਇਹ ਗੱਲ ਦਾ ਜਵਾਬ ਦੇ ਯਾਰ।
ਫਿਰ ਜਦਾਂ ਰੱਖੀ ਮੈਂ ਤੇਰਾ ਫਾਰਮ ਆ ਕੇ ਚੈੱਕ ਕਰੂੰਗਾ।
ਮੈਂ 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 ਕਿਹੜਾ ਦੇਖ ਤੇਰੇ ਨਾਲ ਕੋਈ ਜਿੱਦ ਨਹੀਂ, ਕੋਈ ਬਹਿਸ ਨਹੀਂ, ਤੇਰੇ ਨਾਲ ਕੋਈ ਆਪਾਂ ਜਿੱਦ ਨਹੀਂ ਰਾਜੂ। ਉਮਰ ਭਰ ਨਾ ਤਾਂ ਕੋਈ ਚੀਜ਼ ਕੋਈ ਬੰਦਾ ਰੱਖ ਸਕਿਆ, ਨਾ ਕਿਸੇ ਕੋਲੇ ਰਹੇ।
ਫਿਰ ਐਵੇਂ ਨਾ ਗੱਲ ਨੂੰ ਕਰ, ਜਿਹੜਾ ਮੁੱਲ ਹੈ ਤੂੰ ਹਿਸਾਬ ਨਾਲ ਮੰਗ ਲੈ।
ਉਹ ਉਹ ਮੁੱਲ ਕਰਕੇ ਭਜਾਵੇ,
ਕਿਉਂ ਭਜਾ ਦਈਏ ਵੀ ਮੁੱਲ ਕਰਕੇ? ਦਿਮਾਗ 'ਚ ਫਰਕ ਆ ਮੁੱਲ ਕਰਕੇ।
ਹਾਂ, ਸਾਨੂੰ ਡੱਕਰੇ ਦੇ,
ਮੁੱਲ ਕਰਕੇ ਭਜਾਵੇ।
ਕੋਈ ਫਾਇਦਾ ਨਹੀਂ।
ਫਿਰ ਉਹੀ ਫੜਾ ਦੇ।
ਉਹ ਲੈ ਜਾ, ਉਹ ਲੈ ਜਾ।
ਫੜ ਬਾਈ, ਉਹ ਲੈ ਜਾ ਯਾਰ, ਫੜ ਫੜ।
ਹੈਂ ਹਾਂ, ਉਹ ਲੈ ਜਾ।
ਨਹੀਂ ਨਹੀਂ
ਆ ਬੱਕੀ ਦੇ ਦੇ।
ਵੇਚਣ ਵਾਲਾ ਕੁਝ ਵੀ ਨਹੀਂ ਹੈਗਾ।
ਫਿਰ ਮੈਂ ਵੇਚ ਦਿਆਂ,
ਹਾਂ, ਤੂੰ ਵੇਚ ਦੇ, ਤੂੰ ਵੇਚ ਦੇ, ਕਰ ਦੇ
ਮੁੱਲ ਕਰਾਂ? ਮੈਨੂੰ ਤੈਨੂੰ ਤਾਂ ਪਤਾ ਵੀ ਨਹੀਂ ਵੀ ਕੀ ਮੰਗਦਾ ਕਈਆਂ ਜਾਂ ਪੱਠਾਂ ਨੇ। ਹਾਂ ਬਈ, ਅੜੀ ਲੈਣਾ
ਲੈਣਾ ਮੈਂ ਤਾਂ
ਇਹ ਹੋਊਗਾ
ਭਾਈ ਅਠਾਰਾਂ ਅਠਾਰਾਂ ਹਜ਼ਾਰ ਦੇ ਮਿੱਤਰਾ।
ਅਠਾਰਾਂ ਅਠਾਰਾਂ ਵਾਲੀ ਹੋਊ ਫੇਰ ਹੀ ਦੇਊ।
ਉਹਨੇ ਮੰਗਿਆ ਕਿੰਨਾ ਤੋਂ ਇਹ ਤਾਂ ਪੁੱਛ ਲੋ।
ਉਹਨੇ ਨਹੀਂ ਭਜਾਇਆ, ਤੂੰ ਭਜਾ ਦੇਗਾ ਮੈਨੂੰ।
ਉਹਨੇ ਮੰਗੀ ਨਹੀਂ
ਉਹਨੇ ਨਹੀਂ ਭਜਾਇਆ, ਤੂੰ ਭਜਾ ਦੇ।
ਵੇਚ ਦੇ।
ਹੈ।
ਤੂੰ ਵੇਚਦੇ ਨਹੀਂ ਵੀਰੇ।
ਹੋਰ ਮੈਂ ਇਧਰ ਫੋਲ। ਉਹ ਕਿੰਨੇ ਦੀਆਂ ਵੇਚਦੇ ਹੀਰ ਦੇ ਤਾਇਆ?
ਉਹ ਨਹੀਂ ਵੇਚਦਾ, ਸੱਸੀ ਦੇ ਮਾਸੜਾ ਨਹੀਂ ਵੇਚਦਾ, ਨਹੀਂ ਦਿੰਦਾ ਯਾਰ।
ਚਾਲੀ ਦੀਆਂ ਦਿੰਨੇ, ਪੰਤਾਲੀ ਦੀਆਂ ਦਿੰਨੇ,
ਉਹ ਯਾਰ ਰਾਜੂ ਕੋਈ ਫਾਇਦਾ ਨਹੀਂ, ਵੇਚਦੇ ਯਾਰ।
ਉਹ ਪੰਜਾਹ ਦੀਆਂ ਦਿੰਨੇ।
ਇਹਨਾਂ ਨੂੰ ਛੱਡ ਦੇ, ਕਾਹਨੂੰ ਗਲ ਘੁੱਟੇ ਨੇ ਵਿਚਾਰੀਆਂ ਦੇ, ਛੱਡ ਨਾ।
ਮੈਂ ਸਣੇ ਤੇਰਾ ਘੋਟੂ।
ਮੇਰਾ ਤਾਂ ਘੋਟ ਲਾ, ਮੈਂ ਤਾਂ ਝੱਲ ਲੂੰਗਾ, ਮੈਂ ਤਾਂ ਝੱਲ ਲੂੰ, ਇਹਨਾਂ ਤੋਂ ਨਹੀਂ ਝੱਲਿਆ ਜਾਂਦਾ।
ਹਾਂ, ਇਹਨੂੰ ਚੱਕ ਲੈ, ਕਿੱਡਾ ਕਿਆ ਕੰਚ ਦਿਆ।
ਕੌਣ ਇਹ ਬੇਦਨ ਫਿਰ
ਤਾਇਆ ਚੱਕ ਲੋ, ਮੈਂ ਤਾਂ ਬੈਠਣ ਨੂੰ ਤਿਆਰ ਆ ਮੋਢਿਆਂ ਤੇ।
ਇੱਕ ਡੰਗ ਤੂੰ ਚੱਕ, ਇੱਕ ਮੈਂ ਚੱਕ।
ਦੋ ਜਾਣੇ ਹੋ ਯਾਰ ਤੁਸੀਂ, ਇਹ ਕੱਲਾ ਦੋ ਵਰਗਾ ਹੈ ਪਰ।
ਜਾਂ ਜਦੋਂ ਵੇਚੀ ਨਹੀਂ ਰਾਤ ਫਾਇਦਾ ਕੀ ਆ?
ਪੰਜਾਹ ਦੀਆਂ ਦਿੰਨੇ।
ਨਹੀਂ ਵੇਚਦੇ ਰਾਜੂ, ਕਮਾਲ ਦੀ ਗੱਲ ਆ।
ਲੈ ਬਈ ਪੰਜਾਹ ਹਜ਼ਾਰ ਮਿੱਤਰੋ, ਬਾਈ ਪਿੱਛੇ ਮੈਨੇ ਪੱਠਾਂ ਤੇ ਲਾਤਾ, ਪਰ ਮੈਜਰ ਕੱਢ ਗਿਆ ਲਖੀਰ,
ਠੀਕ ਹੈ ਜੀ, ਅਸੀਂ ਵੇਚਣੇ ਨਹੀਂ।
ਨਾ ਨਾ
ਕਹਿੰਦਾ ਵੇਚਣੀਆਂ ਨਹੀਂ।
ਕੱਲ ਜਦੋਂ ਦਾ ਜੀ ਅਸਰ ਰਹਿਣ ਦੇ।
ਵੇਚਦੇ ਨਹੀਂ ਬਾਈ।
ਦੱਸ ਹੁਣ ਮੈਂ ਕੀ ਕਰਾਂ?
ਲਿਆਉਣ ਦਾ ਫਾਇਦਾ ਨਹੀਂ, ਕੋਈ
ਹੈ ਫੇਰ ਤਾਂ ਮੇਲਾ ਨਾ ਦਿਖਿਆ ਇਹਨਾਂ ਨੂੰ, ਘਰੇ ਆਪਦੀਆਂ ਨੂੰ ਰੱਖ ਸਾਂਭ ਕੇ ਅੰਦਰੇ ਫਾਰਮ ਦੇ।
ਲਿਆਉਣ ਦਾ ਫਾਇਦਾ ਨਹੀਂ
ਬਾਪੂ ਤੂੰ ਤਾਂ ਕਹਿੰਦਾ ਲਿਆਉਣ ਦਾ ਫਾਇਦਾ ਨਹੀਂ, ਤੇਰੀ ਤਾਂ ਚੱਲ ਦਾੜੀ ਚਿੱਟੀ ਹੋ ਗਈ ਉਮਰ ਦੇ ਹਿਸਾਬ ਤੇ। ਚੀਜ਼ਾਂ ਦਿਖਾਉਣ ਵਾਸਤੇ ਹੁੰਦੀਆਂ ਨੇ, ਘਰੇ ਖੜਾ ਕੇ ਸੋ ਪੀਸ ਚ ਨਹੀਂ ਰੱਖੀਆਂ ਜਾਂਦੀਆਂ।
ਚੀਜ਼ਾਂ ਦਿਖਾਉਣ ਵਾਸਤੇ ਨੇ।
ਮੈਦਾਨ 'ਚ ਆ ਕੇ ਖਾਏ ਕੇ ਪਤਾ ਲੱਗਦਾ ਵੀ ਕਿਹੜੇ ਹਰੇਕ ਮਾਂ ਪੁੱਤ ਸਿਰ ਦਾ ਪਲੋਸ ਕੇ ਕਹਿੰਦੀ ਆ ਮੇਰਾ ਪਹਿਲਵਾਨ ਆ। ਜਦੋਂ ਦੂਜਾ ਮਾਰਦਾ ਨਾ ਧੌਣ 'ਚ ਮੁੱਕੀ, ਫੇਰ ਪਤਾ ਲੱਗਦਾ ਰੇਡ ਇੱਕ ਵੀ ਨਹੀਂ ਅਗਲਾ ਜਾਣ ਦਿੰਦਾ। ਫੇਰ ਮੈਦਾਨ 'ਚ ਜਾਏ ਤੋਂ ਪਤਾ ਲੱਗਦਾ ਵੀ ਹਾਂ ਕਿੰਨਾ
ਮੈਦਾਨ ਤੇ ਜਾ ਕੇ ਪਤਾ ਲੱਗਦਾ ਜੀ।
ਓਏ ਗੱਲ ਇਹਦੀ ਪੱਕੀ ਐ,
ਕਿੰਨਾ ਚ ਤੇਲ ਆ। ਹਾਂ
ਗੱਲ ਸਹੀ ਹੈ ਤੇਰੀ।
ਚੀਜ਼ਾਂ ਦਿਖਾਉਣ ਵਾਸਤੇ ਨੇ, ਤੀਆਂ ਲਾਉਣ ਵਾਸਤੇ ਨੇ।
ਠੀਕ ਆ। ਲਿਆਉਣ ਨੂੰ ਹੁਣ ਹੁਣ ਕੰਪੀਟੀਸ਼ਨ ਹੁੰਦੇ ਨੇ, ਲੱਖਾਂ ਕਰੋੜਾਂ ਰੁਪਈਆ ਮੁੱਲਾਪੁਰ ਲੱਗਿਆ ਆ, ਇਹਨਾਂ ਨੂੰ ਵੀ ਪਤਾ, ਉਰੇ ਵੀ ਲੱਗਿਆ, ਲਦਾਲ ਵੀ ਲੱਗਿਆ, ਉਹ ਦਿਖਾਉਣ ਵਾਸਤੇ ਹੀ ਲਿਆਏ ਨੇ ਲੋਕ। ਹੁਣ ਇਹਨਾਂ ਨੂੰ ਬਾਈਆਂ ਨੂੰ ਵੀ ਪਤਾ ਲੱਗੇ ਵੀ ਆਪਾਂ ਕੀ ਜਿੱਥੇ ਦਸ ਰੱਖਣੀ ਆ, ਮੈਂ ਕਹਿੰਦਾ ਵੀ ਪੰਜ ਰੱਖ ਲਓ, ਰੱਖ ਚੱਜ ਦੀਆਂ ਲਓ।
ਅਸੀਂ ਵੀ ਤੈਨੂੰ ਐ ਖੜਿਆ ਕੰਡ ਕਰੋ ਐ ਸੂਣ ਵਾਲੀ ਵੱਧ ਪਾਉਣੀ ਤੈਨੂੰ
ਉਹ ਯਾਰ ਵੱਧ ਵਾਲੀ ਤਾਂ ਗੱਲ ਹੀ ਨਹੀਂ ਬਾਪੂ ਯਾਰ, ਵੱਧ ਵਾਲੀ ਤਾਂ ਕੋਈ ਮਸਲਾ ਹੀ ਨਹੀਂ ਆ।
ਹੈ ਜਿਹੜਾ
ਇਹਨਾਂ ਦੇ ਬਾਪ ਦੀ ਜਾਂ ਕਿਸ ਕੁਸ ਕਾਸੇ ਦੀ ਆਪਾਂ ਨੂੰ ਪਤਾ ਵੀ ਕਿਵੇਂ ਕਿਵੇਂ ਕੀ ਕੀ ਆ। ਇਹ ਬਹੁਤ ਔਖੇ ਨੇ ਬਾਪੂ ਪਾਲਣੇ ਬੱਚੇ। ਇਹ ਇਹ ਹਰੇਕ ਹਰੇਕ ਹਰੇਕ
ਬੱਕਰੀਆਂ ਦੀਆਂ ਵੀ ਚੰਗੀਆਂ ਨੇ, ਬੋਕੀਆਂ ਵੀ ਚੰਗੀਆਂ।
ਓਏ ਮੈਨੂੰ ਕੀ ਦੱਸੂ, ਉੱਥੇ ਜਿੱਥੇ ਗਿਆ ਇਹ ਤਾਂ ਪਿੱਛੋਂ ਗਿਆ, ਮੈਂ ਪਹਿਲਾਂ ਜਾਇਆ ਆ।
ਹਾਂ, ਇਹ ਨਹੀਂ ਚੱਕਰ ਹੁੰਦਾ ਬਈ, ਇਹ ਨਹੀਂ ਤੈਨੂੰ ਮੈਂ ਕਹਿੰਦਾ ਰਾਜੂ। ਦੇਖ, ਇਹ ਇਹਦੀ ਵੀ ਉਮਰ ਲੰਘ ਗਈ ਬੱਕਰੀਆਂ 'ਚ ਬੱਕਰੀਆਂ ਪਾਲਦੇ ਦੀ। ਹਰੇਕ ਬੱਕਰੀ ਥੋੜੀ ਸਾਨ ਪੈਦਾ ਕਰ ਦਿੰਦੀ ਆ ਜਾਂ ਹਰੇਕ ਬੱਕਰੀ ਥੋੜੀ ਵਧੀਆ ਪੱਠਾ ਪੈਦਾ ਕਰ ਦਿੰਦੀ ਆ।
ਉਹ ਗੱਲ ਤਾਂ ਯਾਰ ਬੱਕਰੀ ਵੀ ਸਾਹਮਣੇ ਬਹੁਤ ਔਖਾ ਵਿਆਹ ਵਿਆਹ ਕਰਨ ਲੱਗੇ ਜਿਹੜਾ ਕੋਈ ਛੱਡ
ਉਹ
ਓਏ ਨਾਈ ਵਾਲੇ ਦੇ ਫੌਜੀ ਦੀਆਂ ਬੋਕ ਦੀਆਂ ਪੱਠਾਂ ਨੇ ਇਹ, ਮੈਨੂੰ ਪਤਾ ਵੀ ਕਿੱਥੋਂ ਲਿਆ ਇਹ।
ਇਹ ਆਪਾਂ ਨਹੀਂ ਕਹਿੰਦੇ ਵੀ ਆਪਾਂ ਕਿਵੇਂ ਕਿਵੇਂ ਕੀ ਕੀ ਹੁੰਦਾ, ਕਿਵੇਂ ਨਹੀਂ ਹੁੰਦਾ।
ਉਹ ਬੰਦੇ ਨੂੰ ਮੈਂ ਢਾਈ ਲੱਖ ਰੁਪਇਆ ਮਹਾਰਾਸ਼ਟਰ ਦੇ ਬੰਦੇ ਤੋਂ ਲਵਾਤਾ, ਉਦੋਂ ਬੋਕ ਦਿੱਤਾ ਨਹੀਂ ਗਿਆ, ਹੁਣ ਬੋਕ ਦੰਦਾਂ ਤੋਂ ਉਤਾਰ ਹੋ ਗਿਆ।
ਚਾਰ ਦੰਦ ਹੋ ਗਏ।
ਹਾਂ, ਅੱਧ ਹੋ ਗਿਆ ਜੀ, ਪੂਰੇ ਹੋ ਗਿਆ ਜੀ, ਮੈਂ ਦੇਖ ਕੇ ਆਇਆ ਵੀਡੀਓ ਬਣਾ ਕੇ।
ਚਾਰ ਹੋ ਗਏ, ਚਾਰ ਹੋ ਗਿਆ। ਉਹ ਯਾਰ ਮੈਂ ਪਰਸੋਂ ਜਾ ਕੇ ਆਇਆ ਰਾਜੂ ਯਾਰ, ਚਾਰ ਦੰਦ ਆ ਕਰੀ।
ਨਹੀਂ ਜੀ ਨਹੀਂ, ਬੜੇ ਬੋਕ ਦੀ ਗੱਲ।